ਰਹਿੰਦਾ ਖੁੰਦਾ ਜਿਹੜਾ bhagwantman ਬਣ ਗਿਆ, ਇਹਨੇ ਤਾਂ ਸਾਡਾ ਪੰਜਾਬ ਜਮਾ ਉਜਾੜ ਕੇ ਰੱਖਤਾ। ਜੋ ਸਾਡੀ ਕਮਾਈ ਸੀ, ਜੋ ਸਾਡੀ ਚੀਜ਼ ਸੀ, ਰਿਣੀ ਚਿਣੀ ਸੀ, ਉਹ ਸਭ ਇਹਨੇ ਦਿੱਲੀ ਸਰਕਾਰ ਨੂੰ ਦੇਤੀ। ਸਿੱਧੂ ਮੂਸੇਵਾਲੇ ਦਾ ਇਹਨੇ ਕੇਸ ਕੱਢਤਾ, ਦੀਪ ਸਿੱਧੂ ਮਰ ਗਿਆ ਉਹਦਾ ਕੱਢਤਾ। ਉਦੋਂ ਬਾਅਦ ਕਿੰਨੇ ਹੋਰ ਦੇਖੋ ਹੋ ਗਏ, ਕਿਸੇ ਦਾ ਕੋਈ ਕੇਸ ਕੱਢਿਆ, ਕਿਸੇ ਨੂੰ ਕੋਈ ਜੇਲ੍ਹ 'ਚ ਸਿੱਟਿਆ, ਕੋਈ ਫੜਿਆ। ਇਹਦੇ ਕੋਲੋਂ ਕੁਝ ਨਹੀਂ ਹੁੰਦਾ, ਸਭ ਡਰਾਮੇ ਕਰਦਾ ਇਹ। ਇਹ ਸਾਡੇ ਜਿਹੜੇ ਅਣਭੋਲ ਬੱਚੇ ਆ ਉਹਨਾਂ ਦੇ ਕਾਊਂਟਰ ਕਰਦਾ ਹੈ। ਜਿਹੜੇ ਪੱਕੇ ਗੈਂਗਸਟਰ ਆ ਉਹ ਬੈਠੇ ਆ, ਫਿਰ ਗੋਲਡੀ ਬਰਾੜ ਵਰਗੇ ਕਿਉਂ ਨਹੀਂ ਪੰਜਾਬ ਲਿਆਉਂਦਾ? ਬਾਹਰਲੇ ਮੁਲਕ ਬੈਠੇ ਆ ਜਿੰਨੇ, ਉਹਨਾਂ ਨੂੰ ਲਿਆਵੇ ਪੰਜਾਬ 'ਚ, ਕਰੇ ਕਾਊਂਟਰ, ਸਾਨੂੰ ਪਤਾ ਲੱਗ ਜੇ। ਕੁੜੀਆਂ ਵੀ ਕਾਲਜਾਂ ਦੀਆਂ ਨਸ਼ੇ ਕਰਦੀਆਂ ਬਹੁਤ
ਕੁੜੀਆਂ ਵੀ ਕਰਦੀਆਂ ਨੇ ਇਹ ਕਿਹੜੇ ਪਿੰਡ 'ਚ ਕਰਦੀਆਂ ਨੇ? ਕਿ ਇੱਥੇ ਨੇੜੇ ਤੇੜੇ ਬਰਨਾਲੇ?
ਇਹ ਕਾਲਜਾਂ ਦੇ ਵਿੱਚ ਵੀਰਾ ਬਹੁਤ ਨਸ਼ਾ ਚੱਲਦਾ, ਕੁੜੀਆਂ ਵੀ ਨਸ਼ਾ ਕਰਦੀਆਂ। ਅਸੀਂ ਤਾਂ ਘਰਾਂ ਦੇ ਵਿੱਚੋਂ ਪੜ੍ਹਨ ਭੇਜ ਦਿੰਦੇ ਆ, ਸਾਨੂੰ ਕੀ ਪਤਾ ਬਾਹਰ ਕੀ ਕੁਛ ਹੁੰਦਾ।
ਕਹਿੰਦੇ ਅਸੀਂ ਤਾਂ ਜੇਲ੍ਹਾਂ ਦੇ ਵਿੱਚ ਸਿੱਟਾਂਗੇ, ਕਹਿੰਦੇ ਜਿਨ੍ਹਾਂ ਨੇ ਸਾਡੇ ਬੱਚਿਆਂ ਤੱਕ ਨਸ਼ਾ ਪਹੁੰਚਾਇਆ। ਕਹਿੰਦੇ
ਇਹ ਦੇਖੋ, ਇਹ ਕਰਦਾ ਡਰਾਮੇਬਾਜ਼ੀਆਂ, ਠੀਕ ਹੈ। ਉਹ ਭ੍ਰਿਸ਼ਟਾਚਾਰ ਕਰਦਾ, ਮੈਂ ਉਹਨੂੰ ਚੱਕ ਕੇ ਸਿੱਟਤਾ, ਉਹਨੂੰ ਚੱਕ ਕੇ ਸਿੱਟਤਾ, ਕਿਸੇ ਨੂੰ ਮਰਜ਼ੀ ਸਿੱਟੀ ਜਾਵੇ, ਪਰ ਨਸ਼ਾ ਨਹੀਂ ਬੰਦ ਹੋਇਆ ਤੇ ਨਾ ਭ੍ਰਿਸ਼ਟਾਚਾਰ ਬੰਦ ਹੋਇਆ।
ਕਹਿੰਦੇ ਲੋਕ ਪਰੇਸ਼ਾਨ ਹੁੰਦੇ ਨੇ, ਆਮ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ।
ਤੇ ਸਾਡੀਆਂ ਮੰਗਾਂ ਦਵਾ ਦੇ ਸਾਨੂੰ ਸਰਕਾਰ ਤੋਂ। ਅਸੀਂ MSP ਤੇ ਗਰੰਟੀ ਕਾਨੂੰਨ ਮੰਗਦੇ ਆ, ਸਵਾਮੀਨਾਥਨ ਦੀ ਰਿਪੋਰਟ ਮੰਗਦੇ ਆ, ਤੇ ਸਾਨੂੰ ਇਹ ਹੱਕ ਦਵਾ ਦੇ, ਅਸੀਂ ਧਰਨੇ ਲਾਉਣੋਂ ਹਟ ਜਾਂਗੇ।
ਇਹ ਅਜਿਹਾ ਮੁੱਖ ਮੰਤਰੀ ਹੈ ਜਿਹਨੇ ਆਪਣੇ ਜਿਹੜਾ ਸਟੈਂਡ ਉਵੇਂ ਦਾ ਹੀ ਰੱਖਿਆ, ਕਹਿੰਦੇ ਦਬਿਆ ਨਹੀਂ। ਕਹਿੰਦੇ
ਜੇ ਨਹੀਂ ਦਬਿਆ ਤਾਂ ਹੀ ਸਾਡੇ ਖਨੌਰੀ ਬਾਰਡਰ ਤੇ ਇਹਨੇ ਇੰਨੇ ਬੰਦੇ ਮਰਵਾਤੇ, ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ ਸ਼ੁਭ ਕਰਨ ਵਰਗਿਆਂ ਦੀਆਂ। ਇਹਨੇ ਪੰਜਾਬ ਪੁਲਿਸ ਇਹਦੀ ਖੜੀ ਦੇਖਦੀ ਰਹੀ ਤੇ ਹਰਿਆਣਾ ਪੁਲਿਸ ਨੇ ਮਾਰ ਕੇ ਗੋਲੀਆਂ ਸਾਡਾ ਜਵਾਨ ਮਾਰਤਾ। ਇਹ ਕੰਮ ਕੀਤਾ bhagwantman ਨੇ।
ਬਠਿੰਡੇ ਲਵੇ ਤਪਾ ਮੰਡੀ ਇੱਕ ਇਕੱਠ ਹੋਇਆ। ਇਹ ਇਕੱਠ ਕਹਿੰਦੇ ਪੰਜਾਬ ਦੇ ਬੱਚਿਆਂ ਵਾਸਤੇ ਹੈ, ਪੰਜਾਬ ਦੀ ਜਵਾਨੀ ਵਾਸਤੇ ਹੈ। ਜਿਵੇਂ ਕਹਿੰਦੇ ਨਸ਼ਾ, ਗੈਂਗਸਟਰਵਾਦ, ਬੜੀਆਂ ਹੋਰ ਚੀਜ਼ਾਂ ਵੱਧਦੀਆਂ ਜਾ ਰਹੀਆਂ ਨੇ, ਉਹਨਾਂ ਦੇ ਉੱਤੇ ਸਵਾਲ ਨੇ। ਗੈਂਗਸਟਰਵਾਦ ਕਿਵੇਂ ਹੈ, ਪਿੰਡਾਂ ਤੱਕ ਕਿਵੇਂ ਪਹੁੰਚ ਗਿਆ? ਕਿਉਂਕਿ ਪੰਜਾਬ ਦੇ ਉਹ ਬੱਚਿਆਂ ਨੂੰ ਗੈਂਗਸਟਰ ਬਣਾ ਬਣਾ ਕੇ ਮਾਰਿਆ ਜਾ ਰਿਹਾ, ਜਿਹੜੇ ਅਸਲ ਗੈਂਗਸਟਰ ਨੇ ਉਹ ਇਹਨਾਂ ਦੀ ਪੁਸ਼ਤ ਪਨਾਹੀ ਹੇਠ ਪਲ ਰਹੇ ਨੇ। ਬਹੁਤ ਵੱਡੇ ਸਵਾਲ ਨੇ। ਇੱਕ ਬੀਬੀ ਦਾ ਭਾਸ਼ਣ ਚੱਲ ਰਿਹਾ ਸੀਗਾ, ਕਹਿੰਦੇ ਸਾਡੇ ਤਾਂ ਪਿੰਡਾਂ ਦੇ ਵਿੱਚ ਸਾਡੀਆਂ ਧੀਆਂ ਬੱਚੀਆਂ ਨਸ਼ਾ ਕਰਨ ਲੱਗ ਗਈਆਂ ਨੇ, ਚਿੱਟਾ ਤੱਕ ਲਾਉਣ ਲੱਗ ਗਏ ਨੇ। ਅਜਿਹੇ ਸਵਾਲ ਸੀਗੇ। ਉਹ ਬੀਬੀ ਸਾਡੇ ਨਾਲ ਨੇ, ਕਿਉਂਕਿ ਇਹ ਜਥੇਬੰਦੀ ਸਿੱਧੂਪੁਰ ਦੇ ਨਾਲ ਨੇ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ। ਬੀਬੀ ਜੀ, ਤੁਹਾਨੂੰ ਕਿਉਂ ਅਜਿਹਾ ਕਹਿਣਾ ਪਿਆ ਕਿ ਵੀ ਇਹ ਨਸ਼ਾ ਜਿਹੜੀਆਂ ਕੁੜੀਆਂ ਵੀ ਜਿਹੜਾ ਪਿੰਡਾਂ ਦੇ ਵਿੱਚ ਐਵੇਂ ਕਰਨ ਲੱਗ ਗਈਆਂ ਨੇ, ਕੀ ਲੱਗਦਾ ਕਿ ਠੀਕ ਨਹੀਂ ਹੋਇਆ ਹੁਣ ਤੱਕ ਕੋਈ ਵੀ ਹਾਲਾਤ?
ਦੇਖੋ ਵੀਰ ਜੀ, ਨਸ਼ਾ bhagwantman ਕਹਿੰਦਾ ਸੀ ਵੀ ਮੈਂ ਨਸ਼ਾ 1 ਮਹੀਨੇ ਦੇ ਵਿੱਚ ਬੰਦ ਕਰ ਦੂੰਗਾ। ਨਸ਼ਾ ਬੰਦ ਤਾਂ ਕੀ ਹੋਣਾ ਸੀ, ਨਸ਼ਾ ਤਾਂ ਵੱਧ ਗਿਆ। ਦੇਖੋ, ਰੋਜ਼ ਆਪਾਂ ਅਖਬਾਰਾਂ ਦੇ ਵਿੱਚ, ਟੀਵੀਆਂ ਦੇ ਵਿੱਚ ਆਪਾਂ ਖਬਰਾਂ ਸੁਣਦੇ ਆਂ, ਟੀਕੇ ਲਾ ਲਾ ਕੇ ਦੇਖ ਕਿਵੇਂ ਨੌਜਵਾਨ ਮਰੀ ਜਾਂਦੇ ਆ। ਉਹ ਮਾਵਾਂ ਦੇ ਕੱਲੇ ਕੱਲੇ ਪੁੱਤ ਐ ਜਿਨ੍ਹਾਂ ਦੇ ਅੱਜ ਸੱਥਰ ਵਿਛੇ ਪਏ ਐ।
ਤੇ ਸਾਡੇ ਪਿੰਡਾਂ ਦੇ ਵਿੱਚ ਇੰਨਾ ਜ਼ਿਆਦਾ ਨਸ਼ਾ ਹੋ ਚੁੱਕਿਆ ਵੀ ਕੋਈ ਕਹਿਣ ਦੀ ਗੱਲ ਨਹੀਂ। ਦੇਖੋ, ਨਸ਼ਾ ਇਹ ਭਗਵੰਤ ਮਾਨ ਨੇ ਚਲਾਇਆ ਨਹੀਂ, ਨਸ਼ਾ ਚਲਾਇਆ ਪਿਛਲੀਆਂ ਅਕਾਲੀ ਸਰਕਾਰਾਂ ਨੇ, ਮਜੀਠੀਏ ਨੇ, ਨਸ਼ਾ ਤਾਂ ਉਹਨਾਂ ਨੇ ਚਲਾਇਆ। ਤੇ ਪਰ ਨਸ਼ੇ ਦੇ ਨਾਲ ਸਾਡਾ ਪੰਜਾਬ ਹੈ ਜਿਹੜਾ ਬਰਬਾਦ ਹੋ ਗਿਆ। ਜਿਹੜਾ ਪੰਜਾਬ ਸੋਨੇ ਦੀ ਚਿੜੀ ਸੀ, ਅੱਜ ਲੋਹੇ ਦੀ ਵੀ ਨਹੀਂ ਰਹਿ ਗਿਆ। ਤੇ ਰਹਿੰਦਾ ਖੁੰਦਾ ਜਿਹੜਾ ਭਗਵੰਤ ਮਾਨ ਬਣ ਗਿਆ, ਇਹਨੇ ਤਾਂ ਸਾਡਾ ਪੰਜਾਬ ਜਮਾ ਉਜਾੜ ਕੇ ਰੱਖਤਾ। ਜੋ ਸਾਡੀ ਕਮਾਈ ਸੀ, ਜੋ ਸਾਡੀ ਚੀਜ਼ ਸੀ, ਰਿਣੀ ਚਿਣੀ ਸੀ, ਉਹ ਸਭ ਇਹਨੇ ਦਿੱਲੀ ਸਰਕਾਰ ਨੂੰ ਦੇਤੀ। ਸਾਨੂੰ ਬਹੁਤ ਜ਼ਿਆਦਾ ਦੁੱਖ ਆਉਂਦਾ ਇਹਦਾ। ਤੇ ਨਸ਼ਾ ਕਹਿੰਦਾ ਮੈਂ ਬੰਦ ਕਰ ਦੂੰਗਾ, ਕਦੇ ਕਹਿੰਦਾ 10 ਦਿਨਾਂ 'ਚ, ਕਦੇ ਕਹਿੰਦਾ 1 ਤਰੀਕ ਨੂੰ, ਕਦੇ ਕਹਿੰਦਾ ਮਹੀਨੇ 'ਚ, ਪਰ ਨਸ਼ਾ ਨਹੀਂ ਬੰਦ ਹੋ ਸਕਿਆ ਇਹਦੇ ਕੋਲੋਂ।
ਅੱਛਾ ਬੀਬੀ, ਜਿਵੇਂ ਭਗਵੰਤ ਮਾਨ ਸਾਹਿਬ ਹੋਰੀ ਕੰਮ ਕਰ ਰਹੇ ਨੇ, ਤੁਹਾਨੂੰ ਬਿਲਕੁਲ ਪਸੰਦ ਨਹੀਂ ਆ ਰਿਹਾ। ਕਹਿੰਦੇ ਵੱਡੇ ਵੱਡੇ ਜਿਹੜੇ ਤਸਕਰ ਸੀਗੇ, ਅਸੀਂ ਤਾਂ ਚੱਕ ਕੇ ਕਹਿੰਦੇ ਜੇਲ੍ਹਾਂ ਸੁੱਟ ਤੇ, ਕਹਿੰਦੇ ਅਸੀਂ ਤਾਂ ਪਾਈ ਪਾਈ ਦਾ ਹਿਸਾਬ ਲਵਾਂਗੇ, ਕੋਈ ਮਰਜ਼ੀ ਕਿੰਨਾ ਮਰਜ਼ੀ ਵੱਡਾ ਮਿਨਿਸਟਰ ਰਿਹਾ ਹੋਵੇ, ਕਹਿੰਦੇ ਅਸੀਂ ਤਾਂ ਜੇਲ੍ਹਾਂ ਦੇ ਵਿੱਚ ਸਿੱਟਾਂਗੇ, ਕਹਿੰਦੇ ਜਿਨ੍ਹਾਂ ਨੇ ਸਾਡੇ ਬੱਚਿਆਂ ਤੱਕ ਨਸ਼ਾ ਪਹੁੰਚਾਇਆ। ਕਹਿੰਦੇ
ਇਹ ਦੇਖੋ, ਇਹ ਕਰਦਾ ਡਰਾਮੇਬਾਜ਼ੀਆਂ, ਠੀਕ ਹੈ, ਉਹ ਭ੍ਰਿਸ਼ਟਾਚਾਰ ਕਰਦਾ, ਮੈਂ ਉਹਨੂੰ ਚੱਕ ਕੇ ਸਿੱਟਤਾ, ਉਹਨੂੰ ਚੱਕ ਕੇ ਸਿੱਟਤਾ, ਕਿਸੇ ਨੂੰ ਮਰਜ਼ੀ ਸਿੱਟੀ ਜਾਵੇ, ਪਰ ਨਸ਼ਾ ਨਹੀਂ ਬੰਦ ਹੋਇਆ ਤੇ ਨਾ ਭ੍ਰਿਸ਼ਟਾਚਾਰ ਬੰਦ ਹੋਇਆ। ਦੇਖੋ, ਹਰ ਇੱਕ ਮੁਲਾਜ਼ਮ, ਹਰ ਇੱਕ ਜਿੱਥੇ ਕਿਤੇ ਪੈਸੇ ਨਾਲ ਕੰਮ ਹੁੰਦਾ, ਪੈਸੇ ਤੋਂ ਬਿਨਾਂ ਕੋਈ ਸਾਡਾ ਅੱਜ ਤੱਕ ਕੰਮ ਨਹੀਂ ਹੁੰਦਾ। ਕਿਸੇ ਤਹਿਸੀਲ 'ਚ, ਥਾਣੇ 'ਚ, ਜਿੱਥੇ ਵੀ ਅਸੀਂ ਜਾਂਦੇ ਹਾਂ, ਪੈਸਾ ਦੇ ਕੇ ਕੰਮ ਕਰਾਉਂਦੇ ਹਾਂ। ਇਹ ਕੋਈ ਭ੍ਰਿਸ਼ਟਾਚਾਰ ਨਹੀਂ ਰੋਕੀ, ਇਹ ਆਪਦੇ ਡਰਾਮੇਬਾਜ਼ੀਆਂ ਕੁਛ ਕਰੀ ਜਾਵੇ, ਕਿਸੇ ਨੂੰ ਅੰਦਰ ਸਿੱਟੀ ਜਾਵੇ, ਜੇਲ੍ਹਾਂ ਸਿੱਟੀ ਜਾਵੇ। ਗੈਂਗਸਟਰ ਦੇਖੋ, ਇਹ ਗੈਂਗਸਟਰ ਕਿਹਨੇ ਪੈਦਾ ਕੀਤੇ ਆ? ਭਗਵੰਤ ਮਾਨ ਨੇ ਪੈਦਾ ਕੀਤੇ ਆ। ਜਦੋਂ ਨਸ਼ਾ ਚੱਲਿਆ, ਨਸ਼ਾ ਜਵਾਨਾਂ ਨੂੰ ਮਿਲਦਾ ਨਹੀਂ, ਉਹ ਚੋਰੀਆਂ ਕਰਦੇ ਆ, ਲੁੱਟਾਂ ਖੋਹਾਂ ਕਰਦੇ ਆ, ਬੈਂਕਾਂ ਲੁੱਟਦੇ ਆ, ਉਹ ਨਸ਼ਾ ਪੂਰਾ ਕਰਦੇ ਆ ਤੇ ਨਾਲੇ ਉਹ ਗੈਂਗਸਟਰ ਬਣਦੇ ਆ।
ਉਹ ਤਾਂ ਕਹਿੰਦੇ ਅਸੀਂ ਤਾਂ ਠੱਲ ਪਾ ਰਹੇ ਹਾਂ, ਕਹਿੰਦੇ ਜਿਹੜੇ ਗਲਤ ਅਨਸਰ ਨੇ ਉਹਨਾਂ ਦਾ ਤਾਂ ਐਨਕਾਊਂਟਰ ਕਰੀ ਜਾ ਰਹੇ ਹਾਂ, ਕਹਿੰਦੇ ਜਿਸ ਤਰੀਕੇ ਨਾਲ ਅਸੀਂ ਤਾਂ ਮਾਰੀ ਜਾਂਦੇ ਹਾਂ।
ਜਿੰਨਾ ਮਰਜ਼ੀ ਕਾਊਂਟਰ ਕਰ, ਇਹ ਸਾਡੇ ਜਿਹੜੇ ਅਣਭੋਲ ਬੱਚੇ ਆ ਉਹਨਾਂ ਦੇ ਕਾਊਂਟਰ ਕਰਦਾ ਹੈ।
ਕਹਿੰਦੇ
ਜਿਹੜੇ ਪੱਕੇ ਗੈਂਗਸਟਰ ਆ ਉਹ ਬੈਠੇ ਆ, ਫਿਰ ਗੋਲਡੀ ਬਰਾੜ ਵੜ ਕੇ ਕਿਉਂ ਨਹੀਂ ਪੰਜਾਬ ਲਿਆਉਂਦਾ? ਬਾਹਰਲੇ ਮੁਲਕ ਬੈਠੇ ਆ ਜਿੰਨੇ, ਉਹਨਾਂ ਨੂੰ ਲਿਆਵੇ ਪੰਜਾਬ 'ਚ, ਕਰੇ ਕਾਊਂਟਰ, ਸਾਨੂੰ ਪਤਾ ਲੱਗ ਜੇ। ਜਿਹੜੇ ਇੰਨੇ ਨੇ ਬੰਦਿਆਂ ਨੂੰ ਮਰਵਾਈ ਜਾਂਦੇ ਆ। ਫਿਰ ਆ ਸਿੱਧੂ ਮੂਸੇਵਾਲੇ ਨੇ ਕੇਸ ਕੱਢਤਾ, ਦੀਪ ਸਿੱਧੂ ਮਰ ਗਿਆ ਉਹਦਾ ਕੱਢਤਾ, ਉਦੋਂ ਬਾਅਦ ਕਿੰਨੇ ਹੋਰ ਦੇਖੋ ਹੋ ਗਏ, ਕਿਸੇ ਦਾ ਕੋਈ ਕੇਸ ਕੱਢਿਆ, ਕਿਸੇ ਨੂੰ ਕੋਈ ਜੇਲ੍ਹ 'ਚ ਸਿੱਟਿਆ, ਕੋਈ ਫੜਿਆ। ਇਹਦੇ ਕੋਲੋਂ ਕੁਝ ਨਹੀਂ ਹੁੰਦਾ, ਸਭ ਡਰਾਮੇ ਕਰਦਾ ਇਹ, ਕੁਝ ਨਹੀਂ ਕਰਨ ਜੋਗਰਾ। ਹੁਣ ਇਹਨੂੰ ਮੋਦੀ ਸਰਕਾਰ ਨੇ ਖੁੱਲ੍ਹ ਦੇਤੀ ਵੀ ਧਰਨੇ ਨਾ ਲੱਗਣ ਦੇ, ਜ਼ਮੀਨਾਂ ਰਕਵਾ ਦੇ ਤੇ ਪੁਲਿਸ ਚੜਾ ਦੇ ਉੱਤੇ। ਆਹ ਕੰਮ ਕਰਨ ਜਾਣਦਾ, ਇਹਨੇ ਕਰਕੇ ਵਿਖਾਤਾ। ਜ਼ਮੀਨਾਂ ਸਾਡੀਆਂ ਖੋਹੀ ਜਾਂਦੇ ਆ ਤੇ ਪੁਲਿਸ ਸਾਡੇ ਨੇ ਉੱਥੋਂ ਖਨੌਰੀ ਬਾਰਡਰ ਤੋਂ ਤੇ ਸ਼ੰਭੂ ਬਾਰਡਰ ਤੋਂ ਧਰਨੇ ਚੁਕਾਏ, ਧਰਨੇ ਚੁਕਾਏ, ਸਮਾਨ ਚੋਰੀ ਕੀਤੇ, ਸਾਰੇ ਸਮਾਨ ਹੜੱਪ ਕਰ ਗਿਆ ਸਾਡੇ। ਇਹਦੀ ਸਰਕਾਰ ਨੇ, ਜਿਹਦੀ ਸਰਕਾਰ ਸੀ, ਇਹ ਸਾਡੇ ਨਾਲ ਸਾਹਮਣੇ ਮੱਥਾ ਲਾਉਂਦਾ, ਸਾਨੂੰ ਕਹਿੰਦਾ ਵੀ ਮੈਂ ਧਰਨੇ ਚੁਕਾਉਣੇ ਆ, ਸਾਡੇ ਗਏ ਆਗੂ ਇਹਨੇ ਉੱਥੋਂ ਬੰਦ ਕਰ ਲਏ।
ਪਰ ਉਹ ਤਾਂ ਕਹਿੰਦੇ ਕਿ ਵੀ ਇਹ ਤਾਂ ਕਿਸਾਨ ਹੀ ਨਹੀਂ ਹੈਗੇ ਜਿਹੜੇ ਤਾਂ ਇਹ ਧਰਨੇ ਲਾਈ ਜਾਂਦੇ ਆ। ਕਿਸਾਨ ਤਾਂ ਹੁਣ ਜਿਹੜੇ ਕਹਿੰਦੇ ਖੇਤਾਂ 'ਚ ਨੱਕੇ ਮੋੜ ਰਹੇ ਆ, ਕਹਿੰਦੇ ਜਿਹੜੇ ਰਾਖੀ ਕਰਦੇ ਰਾਤ ਨੂੰ, ਕਹਿੰਦੇ ਬੈਠੇ ਹੋਏ ਆ ਆਪਣੀ ਫਸਲਾਂ ਦੀ। ਇਹ ਕੌਣ ਨੇ ਕਹਿੰਦੇ, ਇਹ ਕਿਹੜੇ ਇੱਕ ਲੀਡਰ ਹੋਏ ਕਹਿੰਦੇ, ਇਹਨਾਂ ਨੇ ਤਾਂ ਕਦੇ ਕਹਿੰਦੇ ਖੇਤ ਜਾ ਕੇ ਨੱਕਾ ਨਹੀਂ ਮੋੜਿਆ।
ਤੇ ਸਾਡੀਆਂ ਫਸਲਾਂ ਸਾਨੂੰ ਖਾਣ ਨੂੰ bhagwantman ਦਿੰਦਾ ਹੈ? ਕੌਣ ਦਿੰਦਾ ਸਾਨੂੰ ਖਾਣ ਨੂੰ? ਅਸੀਂ ਆਪ ਖੇਤੀ ਕਰਦੇ ਹਾਂ, ਆਪ ਕੰਮ ਕਰਦੇ ਹਾਂ। ਅਸੀਂ ਭੈਣਾਂ ਵੀ ਕੰਮ ਕਰਦੀਆਂ, ਖੇਤਾਂ ਦੇ ਵਿੱਚ ਪਾਣੀ ਲਾਉਂਦੀਆਂ, ਕਿਉਂ ਨਹੀਂ ਕੰਮ ਕਰਦੇ? ਤੇ ਅਸੀਂ ਆਪਦੇ ਮੋਰਚੇ ਵੀ ਸਾਂਭਦੇ ਹਾਂ, ਅਸੀਂ ਧਰਨਿਆਂ ਤੇ ਵੀ ਜਾਂਦੇ ਹਾਂ ਤੇ ਜਾਵਾਂਗੇ, ਹਟਦੇ ਹੁਣ ਵੀ ਨਹੀਂ। ਜੇ bhagwantman ਕਹੇ ਮੈਂ ਧਰਨੇ ਚੁਕਾਤੇ, ਅਸੀਂ ਆਪਦੀ ਹੱਕ ਤੇ ਸੱਚ ਦੀ ਲੜਾਈ ਹੈ, ਲੜਾਂਗੇ, ਹਰ ਹਰ ਦਮ ਲੜਾਂਗੇ, ਦਿਨ ਨੂੰ ਵੀ ਰਾਤ ਨੂੰ ਵੀ।
ਕਹਿੰਦੇ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ ਕਹਿੰਦੇ ਧਰਨਾ ਲਾ ਕੇ ਤਾਂ ਕਹਿੰਦੇ ਲੋਕ ਪਰੇਸ਼ਾਨ ਹੁੰਦੇ ਨੇ, ਆਮ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ।
ਕੰਮ ਵੀ ਕਰਾਂਗੇ। ਕਿਉਂ ਪਰੇਸ਼ਾਨ ਕਰਦੇ ਆ? ਤੇ ਸਾਡੀਆਂ ਮੰਗਾਂ ਦਵਾ ਦੇ ਸਾਨੂੰ ਸਰਕਾਰ ਤੋਂ। ਅਸੀਂ MSP ਤੇ ਗਰੰਟੀ ਕਾਨੂੰਨ ਮੰਗਦੇ ਆ, ਸਵਾਮੀਨਾਥਨ ਦੀ ਰਿਪੋਰਟ ਮੰਗਦੇ ਆ, ਤੇ ਸਾਨੂੰ ਇਹ ਹੱਕ ਦਵਾ ਦੇ, ਅਸੀਂ ਧਰਨੇ ਲਾਉਣੋਂ ਹਟ ਜਾਂਗੇ। ਇਹ ਕਹਿੰਦਾ ਸੀ, ਸਾਡੇ ਵਿੱਚ ਬਹਿੰਦਾ ਹੁੰਦਾ ਦਿੱਲੀ ਧਰਨਿਆਂ ਤੇ, ਵੀ ਮੈਂ ਜੱਟ ਦਾ ਪੁੱਤ ਆਂ, ਮੈਂ ਧਰਨਿਆਂ ਤੇ ਤੁਹਾਨੂੰ ਲਾਉਣ ਨਹੀਂ ਦਿੰਦਾ। ਆਹ ਦੇਖੋ, ਧਰਨੇ ਲਾਉਣੋਂ ਹਟਾ ਤੇ। ਤੁਹਾਡੀਆਂ ਮੰਗਾਂ ਮਨਵਾਉਂਗਾ, ਤੁਹਾਡੀ ਸਰਕਾਰ ਤੋਂ ਆਹ ਕਰਾਊਂ। ਕੀ ਕਰਾਇਆ ਸਾਡਾ ਇਹਨੇ? ਕੁਝ ਨਹੀਂ ਕਰਾ ਸਕਿਆ, ਨਾ ਇਹ ਕਰਾਉਣ ਜੋਗਰਾ ਹੈ, ਕੁਝ ਨਹੀਂ ਕਰ ਸਕਦਾ। ਜਿਹੜਾ ਆਪਦਾ ਘਰ ਨਹੀਂ ਸਾਂਭ ਸਕਿਆ, ਉਹ ਪੰਜਾਬ ਨੂੰ ਕਿਵੇਂ ਸਾਂਭ ਲੂਗਾ? ਇਹਦੀ ਬੱਚੀ ਖੁਦ ਬਿਆਨ ਦਿੰਦੀ ਹੈ, ਇਹ ਤੋਂ ਆਪਦਾ ਘਰ ਨਹੀਂ ਸਾਂਭਿਆ ਗਿਆ ਤੇ ਪੰਜਾਬ ਨੂੰ ਨਹੀਂ।
ਚਲੋ ਇਹ ਤਾਂ ਉਹਨਾਂ ਦਾ ਪਰਸਨਲ ਹੋ ਗਿਆ, ਇਹ ਤਾਂ ਤੁਸੀਂ ਨਾ ਕਹੋ, ਉਹ ਉਹਨਾਂ ਦਾ ਪਰਸਨਲ ਗੱਲ ਹੋ ਗਈ।
ਹਾਂ, ਇਹ ਸਾਨੂੰ ਪੰਜਾਬ ਨਹੀਂ ਸਾਂਭ ਸਕਦਾ।
ਪਰ ਦੂਜੇ ਪਾਸੇ ਜਿਸ ਤਰੀਕੇ ਦੀਆਂ ਚੀਜ਼ਾਂ ਨੇ ਕਿ ਮੁੱਖ ਮੰਤਰੀ ਕਹਿੰਦੇ ਕਿ ਅਸੀਂ ਤਾਂ ਪਾਣੀ ਵੀ ਬਚਾ ਲਿਆ ਪੰਜਾਬ ਦਾ, BBMB ਜਿੱਥੇ ਕਾਂਗਰਸ ਨੇ ਕਹਿੰਦੇ ਸਾਰੇ ਰੋੜੇ ਇਕੱਠੇ ਕੀਤੇ ਹੋਏ ਸੀਗੇ, ਕੰਡੇ ਬੀਜੇ ਹੋਏ ਸੀਗੇ, ਉਹ ਅਸੀਂ ਹਟਾ ਰਹੇ ਹਾਂ। ਕਹਿੰਦੇ ਇੱਥੇ BBMB ਦਾ ਪਾਣੀ ਸਾਰਾ ਕੁਝ ਉਹ ਦੇਈ ਜਾ ਰਹੇ ਸੀਗੇ, ਕਹਿੰਦੇ ਅਸੀਂ ਤਾਂ ਪਾਣੀ ਬਚਾ ਲਿਆ ਪੰਜਾਬ ਦਾ ਕਹਿੰਦੇ।
ਤੇ ਪਾਣੀਆਂ ਦੇ ਮੁੱਦੇ ਤੇ ਅਸੀਂ ਕਿਹੜਾ ਯੂਨੀਅਨ ਵਾਲੇ ਲੜਦੇ ਨਹੀਂ? ਅਸੀਂ ਵੀ ਪਾਣੀਆਂ ਦੇ ਮੁੱਦੇ ਤੇ ਲੜਦੇ ਹਾਂ। ਇਹ ਵੀ ਸਾਡੀ ਮੰਗ ਹੈ, ਅਸੀਂ ਸਭ ਕੁਝ ਕਰਦੇ ਹਾਂ, ਪਾਣੀ ਸਾਨੂੰ ਵੀ ਚਾਹੀਦਾ ਹੈ। ਸਾਨੂੰ ਪਤਾ ਹੈ ਵੀ ਜੇ ਸਾਡੇ ਪਾਣੀ ਹੋਊਗਾ ਤਾਂ ਫੇਰ ਹੀ ਸਾਡੇ ਫਸਲ ਹੋਊਗੀ। ਇਹ ਮੁੱਦਿਆਂ ਦੇ ਉੱਤੇ ਸਾਡੀ ਲੜਾਈ ਹੈ। bhagwantman ਜੇ ਹੱਕ ਸੱਚ ਤੇ ਖੜਾ ਹੈ ਤਾਂ ਫਿਰ ਮੋਦੀ ਦਾ ਬੰਦਾ ਇਹ, ਤੇ ਸਾਡੇ ਮੰਗਾਂ ਸਾਨੂੰ ਮਨਵਾ ਦੇ, ਅਸੀਂ ਧਰਨੇ ਲਾਉਣੋਂ ਹਟ ਜਾਂਗੇ। ਨਾ ਸਾਨੂੰ ਧਰਨਿਆਂ ਦਾ ਕੋਈ ਸ਼ੌਂਕ ਹੈ, ਨਾ ਅਸੀਂ ਧਰਨੇ ਲਾਉਣੇ ਹੈ। ਕਿਸਾਨ ਹੈ ਅਸੀਂ, ਜੜੋਂ ਮੁੱਢੋਂ ਕਿਸਾਨ ਹੈ। ਧਰਨੇ ਵੀ ਲਾਉਨੇ ਆ, ਕੰਮ ਵੀ ਕਰਦੇ ਆ, ਸਭ ਕੁਝ ਕਰਦੇ ਆ, ਪਰ ਅਸੀਂ ਇਹਦੇ ਵਾਲੇ ਭਗਵੰਤ ਮਾਨ ਵਾਲੇ ਝੂਠ ਤਪਾਨ ਨਹੀਂ ਸਾਨੂੰ ਆਉਂਦੇ। ਨਾ ਅਸੀਂ ਸਾਡੇ ਆਗੂਆਂ ਨੇ ਅੱਜ ਤੱਕ ਝੂਠ ਬੋਲਿਆ ਤੇ ਨਾ ਅਸੀਂ ਝੂਠ ਬੋਲਣਾ। ਅਸੀਂ ਹੱਕ ਸੱਚ ਦੀ ਲੜਾਈ ਲੜਦੇ ਆ ਤੇ ਆਪਦੀਆਂ ਮੰਗਾਂ ਅਸੀਂ ਹਰ ਹਾਲਤ ਲੈ ਕੇ ਰਹਾਂਗੇ ਸਰਕਾਰ ਤੋਂ।
ਕਈ ਲੋਕ ਇਹ ਵੀ ਟਿੱਪਣੀਆਂ ਕਰ ਰਹੇ ਨੇ, ਕਈ ਪੱਤਰਕਾਰ ਇਹ ਟਿੱਪਣੀਆਂ ਕਰ ਰਹੇ ਨੇ ਕਿ bhagwantman ਨੇ ਅਜਿਹਾ ਸਟੈਂਡ ਰੱਖਿਆ ਸੈਂਟਰ ਦੇ ਸਾਹਮਣੇ ਜਿਹੜੇ ਕਿਸੇ ਮੁੱਖ ਮੰਤਰੀ ਨੇ ਹੁਣ ਤੱਕ ਰੱਖਿਆ ਨਹੀਂ ਕਹਿੰਦੇ। ਨਹੀਂ ਤਾਂ ਕਈ ਤਾਂ ਕਹਿੰਦੇ ਦਬ ਜਾਂਦੇ ਸੀਗੇ, ਉਹਨਾਂ ਦੀਆਂ ਗੱਲਾਂ ਸੁਣਨ ਲੱਗੇ ਤੇ ਜੀ ਹਜ਼ੂਰੀ ਕਰਨ ਲੱਗੇ। ਕਹਿੰਦੇ bhagwantman ਇੱਕ ਅਜਿਹਾ ਲੀਡਰ ਹੈ, ਇਹ ਅਜਿਹਾ ਮੁੱਖ ਮੰਤਰੀ ਹੈ ਜਿਹਨੇ ਆਪਣੇ ਜਿਹੜਾ ਸਟੈਂਡ ਉਵੇਂ ਦਾ ਹੀ ਰੱਖਿਆ, ਕਹਿੰਦੇ ਦਬਿਆ ਨਹੀਂ ਕਹਿੰਦੇ।
ਜੇ ਨਹੀਂ ਦਬਿਆ ਤਾਂ ਹੀ ਸਾਡੇ ਖਨੌਰੀ ਬਾਰਡਰ ਤੇ ਇਹਨੇ ਇੰਨੇ ਬੰਦੇ ਮਰਵਾਤੇ, ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ ਸ਼ੁਭ ਕਰਨ ਵਰਗਿਆਂ ਦੀਆਂ। ਇਹਨੇ ਪੰਜਾਬ ਪੁਲਿਸ ਇਹਦੀ ਖੜੀ ਦੇਖਦੀ ਰਹੀ ਤੇ ਹਰਿਆਣਾ ਪੁਲਿਸ ਨੇ ਮਾਰ ਕੇ ਗੋਲੀਆਂ ਸਾਡਾ ਜਵਾਨ ਮਾਰਤਾ। ਇਹ ਕੰਮ ਕੀਤਾ ਭਗਵੰਤ ਮਾਨ ਨੇ। ਭਗਵੰਤ ਮਾਨ ਮੂਹਰੇ ਹੋ ਕੇ ਕਹਿੰਦਾ ਵੀ ਮੇਰੇ ਪੰਜਾਬ ਦੇ ਵਿੱਚ ਮੇਰੇ ਬਾਰਡਰ ਦੇ ਉੱਤੇ ਬੈਠੇ ਆ ਤੇ ਅੱਗੇ ਨਹੀਂ ਗਏ, ਵਧੇ ਨਹੀਂ, ਤੇ ਇਹ ਉੱਥੇ ਰੋਕਦਾ, ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਭਗਵੰਤ ਮਾਨ ਸਾਡੇ ਹੱਕ 'ਚ ਖੜਾ ਹੈ।
ਉਹ ਤਾਂ ਕਹਿਣ ਲੱਗੇ ਕਹਿੰਦੇ ਖਜ਼ਾਨੇ ਤੇ ਨੁਕਸਾਨ ਹੋ ਰਿਹਾ, ਖਜ਼ਾਨਾ ਖਾਲੀ ਹੋ ਰਿਹਾ ਕਹਿੰਦੇ।
ਇਹਨੇ ਖਜ਼ਾਨਾ ਤਾਂ ਖਾਲੀ ਭਗਵੰਤ ਮਾਨ ਨੇ ਕਰਿਆ ਹੀ, ਉਹ ਤਾਂ ਪਤਾ ਹੀ ਹੈ।
ਇਹਨੇ ਸਾਰਾ ਚੱਕ ਕੇ ਕੇਜਰੀਵਾਲ ਨੂੰ ਦੇਤਾ ਤੇ ਇਹਨੇ ਖਾਲੀ ਕਰਤਾ। ਅਸੀਂ ਤਾਂ ਨਹੀਂ ਖਾਲੀ ਕਰਾਇਆ ਕਿਸਾਨਾਂ ਨੇ, ਸਾਨੂੰ ਤਾਂ ਦਿੱਤਾ ਹੀ ਕੁਛ ਨਹੀਂ। ਸਾਨੂੰ ਕੀ ਦਿੱਤਾ? ਅਸੀਂ ਫਸਲਾਂ ਦੇ ਭਾਅ ਹੀ ਮੰਗਦੇ ਆਂ ਇਹਦੇ ਕੋਲੋਂ, ਹੋਰ ਕੀ ਮੰਗਦੇ ਆਂ? ਪੈਸੇ ਨਹੀਂ ਅਸੀਂ ਮੰਗਦੇ, ਕੁਛ ਨਹੀਂ ਮੰਗਦੇ, ਆਪਦੀ ਫਸਲ ਦਾ ਭਾਅ ਮੰਗਦੇ ਆਂ। ਫਸਲ ਸਾਡੀ ਮੰਡੀਆਂ ਦੇ ਵਿੱਚ ਰੁਲਦੀ ਰਹਿੰਦੀ ਹੈ। ਕਦੇ ਕਹਿੰਦਾ ਆਹ ਬੀਜ ਲਓ, ਆਹ ਬੀਜ ਲਓ, ਜਿਹੜੀ ਫਸਲ ਅਸੀਂ ਬੀਜ ਲੈਂਦੇ ਉਹੀ ਸਾਡੀ ਵਿਕਦੀ ਨਹੀਂ। ਫਿਰ ਦੱਸੋ ਅਸੀਂ ਹਜੇ ਕਿਸਾਨ ਨਹੀਂ? ਹੋਰ ਕਿਸਾਨ ਮੂੰਗੀ ਬਿਜਾਈ ਇਹਨੇ ਤੇ ਮੂੰਗੀ ਸਾਡੀ ਇਹਨੇ ਲਈ ਨਹੀਂ, ਉਹ ਰੁਲ ਗਈ। ਤੇ ਹੋਰ ਦੱਸੋ ਅਸੀਂ ਕਿਸਾਨ ਕਿਵੇਂ ਬਣੀਏ?
ਅੱਛਾ ਬੀਬੀ, ਤੁਸੀਂ ਜਦੋਂ ਸਟੇਜ ਤੋਂ ਕਿਹਾ ਕਿ ਵੀ ਸਾਡੇ ਪਿੰਡਾਂ ਦੇ ਵਿੱਚ ਨਸ਼ਾ ਇਸ ਤਰ੍ਹਾਂ ਆ ਗਿਆ ਤੇ ਕੁੜੀਆਂ ਵੀ ਕਰਨ ਲੱਗ ਗਈਆਂ ਨੇ ਨਸ਼ਾ, ਵੀ ਇੰਨਾ ਨਸ਼ਾ, ਤੁਸੀਂ ਕਿਹਾ ਮੈਂ ਸ਼ਰੇਆਮ ਬੋਲਦੀ ਆ, ਭਾਵੇਂ ਸਾਡੇ ਪਿੰਡ ਦੀਆਂ ਸੁਣਦੀਆਂ ਹੋਣ, ਕੀ ਲੱਗਦਾ ਕਿ ਵੀ ਇੰਨਾ ਪਿੰਡਾਂ ਦੇ ਵਿੱਚ ਘਰਾਂ ਤੱਕ ਨਸ਼ਾ ਪਹੁੰਚ ਗਿਆ ਤੇ ਉਹ ਹਟ ਹੀ ਨਹੀਂ ਰਿਹਾ, ਜਾਂ ਮਾਂ ਪਿਓ ਦਾ ਡਰ ਨਹੀਂ ਰਹਿ ਗਿਆ ਬੱਚਿਆਂ ਨੂੰ?
ਨਹੀਂ ਹਟਦਾ। ਮਾਂ ਪਿਓ ਦਾ ਡਰ ਤਾਂ ਮੰਨਦੇ ਹੀ ਨਹੀਂ ਬੱਚੇ ਹੁਣ ਅੱਜ ਕੱਲ੍ਹ ਦੇ ਪੜ੍ਹੇ ਲਿਖੇ। ਕਹਿੰਦੇ ਅਸੀਂ ਕਾਲਜ ਜਾਂਦੇ ਹਾਂ, ਸਕੂਲ ਜਾਂਦੇ ਹਾਂ, ਬਾਹਰ ਜਾ ਕੇ ਕੀ ਪਤਾ ਸਾਨੂੰ ਕੀ ਕੁਛ ਕਰਦੇ ਆ। ਸਾਡੇ ਤਾਂ ਪਿੰਡ ਦੇ ਵਿੱਚੋਂ ਦੇਖੋ ਇੰਨਾ ਜ਼ਿਆਦਾ ਨਸ਼ਾ, ਇੰਨਾ ਜ਼ਿਆਦਾ ਬੱਚੇ ਖਾਂਦੇ ਆ ਤੇ ਵਿਕਦਾ ਬਹੁਤ ਜ਼ਿਆਦਾ। ਕੋਈ bhagwantman ਤੋਂ ਨਸ਼ਾ ਰੋਕਿਆ ਨਹੀਂ, ਕੋਈ ਕੁਛ ਨਹੀਂ। ਕੁੜੀਆਂ ਵੀ ਕਾਲਜਾਂ ਦੀਆਂ ਨਸ਼ੇ ਕਰਦੀਆਂ ਬਹੁਤ ਜ਼ਿਆਦਾ, ਕੁੜੀਆਂ ਵੀ ਕਰਦੀਆਂ ਵੀਰੇ।
ਕੁੜੀਆਂ ਵੀ ਕਰਦੀਆਂ ਨੇ। ਇਹ ਕਿਹੜੇ ਪਿੰਡ 'ਚ ਕਰਦੀਆਂ ਨੇ? ਕਿ ਇੱਥੇ ਨੇੜੇ ਤੇੜੇ ਬਰਨਾਲੇ
ਇਹ ਕਾਲਜਾਂ ਦੇ ਵਿੱਚ ਵੀਰਾ ਬਹੁਤ ਨਸ਼ਾ ਚੱਲਦਾ।
ਪੂਰੇ ਪੰਜਾਬ 'ਚ ਆਪਣੇ?
ਹਾਂ, ਪੂਰੇ ਪੰਜਾਬ 'ਚ ਕਾਲਜਾਂ ਦੇ ਵਿੱਚ ਬਹੁਤ ਨਸ਼ਾ ਚੱਲਦਾ, ਕੁੜੀਆਂ ਵੀ ਨਸ਼ਾ ਕਰਦੀਆਂ। ਅਸੀਂ ਤਾਂ ਘਰਾਂ ਦੇ ਵਿੱਚੋਂ ਪੜ੍ਹਨ ਭੇਜ ਦਿੰਦੇ ਆ, ਸਾਨੂੰ ਕੀ ਪਤਾ ਬਾਹਰ ਕੀ ਕੁਛ ਹੁੰਦਾ।
ਕਹਿੰਦੇ ਕਈਆਂ ਦੇ ਘਰ ਢਾਹ ਤੇ ਜਿਨ੍ਹਾਂ ਦੇ ਉੱਤੇ NDPS ਵਰਗੇ ਕੇਸ ਸੀਗੇ, ਜਿਨ੍ਹਾਂ ਨੇ ਪੰਜਾਬ 'ਚ ਨਸ਼ਾ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂ ਹੁਣ ਵੇਚ ਰਹੇ ਆ ਜਾਂ ਵੇਚ ਰਹੇ ਸੀਗੇ ਪਹਿਲਾਂ, ਉਹਨਾਂ ਦੇ ਘਰ ਢਾਹ ਤੇ।
ਉਹ ਵੀਰਾ
ਕਹਿੰਦੇ ਹੋਰ ਵੀ ਜੇ ਕੋਈ ਜਾਣਕਾਰੀ ਦਿਓ, ਕਹਿੰਦੇ ਢਾਵਾਂਗੇ ਕਹਿੰਦੇ।
ਕਿਸੇ ਨਸ਼ੇ ਵਾਲੇ ਦੇ ਘਰ ਨਹੀਂ ਢਾਏ, ਜਿਹੜੇ ਸਰਕਾਰੀ ਘਰ ਬਣਾਏ ਹੋਏ ਆ ਨਾ ਸਰਕਾਰੀ ਜਗ੍ਹਾ ਦੇ ਵਿੱਚ, ਉਹ ਘਰ ਢਾਉਂਦਾ ਇਹ, ਉਹ ਢਾਉਂਦਾ ਜਿਹੜੇ ਸਰਕਾਰੀ ਜਗ੍ਹਾ ਦੇ ਵਿੱਚ ਘਰ ਬਣੇ ਹੋਏ ਆ। ਇਹ ਤਾਂ ਐਵੇਂ ਵਾਧੂ ਫੁਕਰੀਆਂ ਮਾਰਦਾ, ਕੁਛ ਨਹੀਂ ਹੈਗਾ।
ਅੱਜ ਦੀ ਰੈਲੀ ਦਾ ਅਸਰ ਹੋਏਗਾ ਸਰਕਾਰ ਦੇ ਉੱਤੇ, ਕੋਈ ਫਰਕ ਪਏਗਾ ਜਿਹੜੇ ਐਨਕਾਊਂਟਰਾਂ ਨੂੰ ਕਰਕੇ ਖਾਸ ਕਰਕੇ ਇੱਥੇ ਇਕੱਠ ਹੋਇਆ?
ਪਊਗਾ ਜਦੋਂ ਵੱਖ-ਵੱਖ ਪਿੰਡਾਂ ਤੋਂ ਸਾਰੇ ਆਗੂ ਤੇ ਸਾਰੇ ਬੋਲਦੇ ਜਥੇਬੰਦੀਆਂ ਵਾਲੇ ਸਭ, ਪਊਗਾ ਹੀ ਸਰਕਾਰ ਤੇ ਕੋਈ ਨਾ ਕੋਈ ਤਾਂ ਦਬਾਅ ਪਊਗਾ ਹੀ। ਇਹ ਤਾਂ ਕਹਿੰਦਾ ਸੀ ਅੱਜ ਮੈਂ ਲੱਗਣ ਹੀ ਨਹੀਂ ਦਿੰਦਾ ਇੱਥੇ, ਇੰਨੀ ਮੈਂ ਪੁਲਿਸ ਲਾਤੀ, ਮੈਂ ਇੱਥੇ ਰੈਲੀ ਕਰਨੀ ਨਹੀਂ ਦਿੰਦਾ। ਫਿਰ ਕਰੀ ਕਿ ਨਾ ਕਰੀ ਰੈਲੀ? ਇਸੇ ਤਰ੍ਹਾਂ ਹੀ ਰੈਲੀਆਂ ਕਰਾਂਗੇ, ਇਸੇ ਤਰ੍ਹਾਂ ਹੀ ਧਰਨੇ ਲਾਵਾਂਗੇ, ਸਭ ਕੁਝ ਕਰਾਂਗੇ। ਕੋਈ ਗੱਲ ਨਹੀਂ, ਅਸੀਂ ਜੇਲਾਂ ਵੀ ਕੱਟ ਲਾਂਗੇ, ਅੱਗੇ ਵੀ ਕੱਟੀਆਂ ਜੇਲਾਂ, ਅੱਗੇ ਕਿਹੜਾ ਅਸੀਂ ਜੇਲਾਂ ਨਹੀਂ ਕੱਟੀਆਂ, ਹੁਣ ਵੀ ਕੱਟ ਲਾਂਗੇ। ਕੋਈ ਸਾਨੂੰ ਨਹੀਂ, ਸਾਨੂੰ ਕੋਈ ਜਾਨ ਦੀ ਪਰਵਾਹ ਨਹੀਂ। bhagwantman ਮਰਵਾ ਦੂਗਾ, ਮਰਵਾ ਦੇਣ ਦੇ, ਕੋਈ ਸਾਨੂੰ ਨਹੀਂ ਇਸ ਜੀ ਐ ਡਰਦੇ ਧਮਕਦੇ ਨਹੀਂ ਅਸੀਂ ਨਾ।
ਠੀਕ ਹੈ, ਬਹੁਤ ਸ਼ੁਕਰੀਆ। ਠੀਕ ਹੈ, ਠੀਕ। ਤਾਂ ਬੀਬੀ ਜੀ ਸਾਡੇ ਨਾਲ ਸੀਗੇ, ਤਾਂ ਅਸੀਂ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਇੱਕ ਭਾਸ਼ਣ ਦਿੱਤਾ ਸੀ ਸਟੇਜ ਦੇ ਉੱਤੇ, ਜੋ ਇਕੱਠ ਹੋਇਆ ਉਸ ਦੇ ਵਿੱਚ ਖਾਸ ਕਰਕੇ ਨਸ਼ੇ ਨੂੰ ਲੈ ਕੇ ਇਹਨਾਂ ਨੇ ਗੱਲ ਆਖੀ ਹੈ ਕਿ ਸਾਡੀਆਂ ਤਾਂ ਬੱਚੀਆਂ ਵੀ ਨਸ਼ਾ ਕਾਲਜਾਂ ਦੇ ਵਿੱਚ ਕਰਨ ਲੱਗ ਗਈਆਂ ਨੇ। ਪਰ ਇਹ ਬਹੁਤ ਵੱਡੇ ਸਵਾਲ ਨੇ। ਜੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਕਾਰਗੁਜ਼ਾਰੀ ਸਾਡੀ ਬਹੁਤ ਵਧੀਆ ਹੈ, ਜੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਨਸ਼ਾ ਰੋਕ ਦਿੱਤਾ, ਪਰ ਇਹ ਬੀਬੀਆਂ, ਇਹ ਮਾਤਾਵਾਂ ਝੂਠ ਬੋਲ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਨਸ਼ਾ ਵੜਿਆ ਹੋਇਆ, ਇਹ ਸੱਚ ਬਿਆਨ ਕਰਦੇ ਨਜ਼ਰ ਆ ਰਹੀਆਂ ਨੇ। ਪਰ ਇਸ ਧਰਨੇ ਤੋਂ ਬਾਅਦ, ਇਸ ਰੈਲੀ ਤੋਂ ਬਾਅਦ ਕੀ ਸਰਕਾਰ ਕੁਝ ਕਦਮ ਚੁੱਕੇਗੀ, ਨਸ਼ਾ ਰੋਕਣ ਦੀ ਕੋਸ਼ਿਸ਼ ਕਰੇਗੀ ਜਾਂ ਨਹੀਂ, ਇਹ ਵੀ ਦੇਖਣਾ ਹੋਏਗਾ। ਕੈਮਰੇ ਸਹਿਯੋਗ ਦੇ ਸੀ ਨੀਰਜ, ਧੰਨਵਾਦ।